ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਿਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਸੱਜਣੋ, ਫਰਜ਼ ਸਮਝ ਕੇ। ਅੱਜ ਦੀ ਵਿਜ਼ਿਟ ਪਿੰਡ ਸੋਹਲ ਠੱਠੀਆਂ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਇਹਨੂੰ ਤਰਨਤਾਰਨ ਸਾਹਿਬ ਪੈਂਦੀ ਆ। ਬਾਈ ਗੁਰਸਾਹਿਬ ਸਿੰਘ ਦੇ ਫਾਰਮ ਤੇ ਪਹੁੰਚ ਚੁੱਕੇ ਆ, ਵਧੇਰੇ ਜਾਣਕਾਰੀ ਲੈ ਕੇ ਦਿੰਨੇ ਆ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ, ਐਂਡ ਤੱਕ ਬਣੇ ਰਹੋ, ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਵੀਰ ਦਾ ਕੋਈ ਆਪਣਾ ਜਿਹੜਾ ਕੋਈ ਖਰੀਦਦਾਰੀ ਕਰ ਸਕੇ, ਫਾਇਦਾ ਆ ਜੇ, ਦੱਬ ਕੇ ਸ਼ੇਅਰ ਕਰਿਓ।
ਝੋਟੇ ਵਾਲੇ।
ਠੀਕ ਹੈ ਜੀ, ਤੇ ਕਰਦੇ ਆ ਗੱਲਬਾਤ, ਪੁੱਛਦੇ ਆ ਅੱਜ ਦੇ ਭਾਅ ਭੱਤੇ ਨਿੱਕੇ ਤੇ ਵੱਡੇ ਆ। ਬਾਈ ਜੀ ਸਤਿ ਸ੍ਰੀ ਅਕਾਲ ਫੌਜੀ ਸਾਹਿਬ।
ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਸਿੱਧਾ?
ਵਧੀਆ, ਤੁਸੀਂ ਸੁਣਾਓ?
ਧੰਨਵਾਦ ਤੁਹਾਡਾ ਸਾਡੇ ਪਿੰਡ ਆਉਣ ਤੇ।
ਜੀ, ਬਹੁਤ ਬਹੁਤ ਧੰਨਵਾਦ ਜੀ।
ਤੇ ਪਹਿਲੀ ਵਾਰ ਤੁਹਾਡੇ ਦਰਸ਼ਨ ਹੋਏ ਅੱਜ। ਚਲੋ ਵੀਡੀਓ ਸੁਣੀ ਦੇ ਤੁਹਾਡੇ, ਪਰ ਵੇਖਿਆ ਨਹੀਂ ਕਦੀ ਆਪਾਂ, ਤੇ ਅੱਜ ਭਰਾ ਨੂੰ ਮਿਲ ਲਿਆ, ਤੇ ਧੰਨਵਾਦ ਤੁਹਾਡਾ ਸਾਡੇ ਕੋਲ ਆਉਣ ਤੇ।
ਠੀਕ ਹੈ ਜੀ, ਚਲੋ ਸ਼ੁਕਰ ਹੈ ਜੀ। ਠੀਕ ਹੈ ਜੀ, thank you ਜੀ ਤੁਹਾਡਾ ਵੀ ਬਹੁਤ ਬਹੁਤ।
ਬਾਕੀ ਸਾਡੇ ਵੇਖਣ ਵਾਲੇ ਭੈਣ ਭਰਾ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਸਾਡੇ ਵੱਲੋਂ, ਤੇ ਬੜੀ ਮਿਹਰਬਾਨੀ ਲੋਕਾਂ ਦੇ, ਸਾਡੇ ਭੈਣ ਭਰਾ ਵੇਖਣ ਵਾਲਿਆਂ ਦੀ।
ਹਾਂ ਠੀਕ ਹੈ ਜੀ। ਨਹੀਂ ਨਹੀਂ, ਬਹੁਤ ਵਧੀਆ ਰਿਸਪੌਂਸ ਦਿੰਦੇ ਪਏ ਆ ਤੇ ਅਸੀਂ ਵੀ ਹਰ ਹਰ ਰੋਜ਼ ਅਰਦਾਸ ਕਰਦੇ ਇਹਨਾਂ ਦੀ, ਮਹਾਰਾਜ ਚੜ੍ਹਦੀ ਕਲਾ 'ਚ ਰਹਿਣ।
ਕੋਈ ਵੀ ਆਪਣਾ ਟਾਈਮ ਕੱਢ ਕੇ ਸਾਨੂੰ ਵੇਖਦੇ ਆ।
ਜੋ sandhu badarpuria dairy farm ਨਾਲ ਜੁੜੇ ਆ ਨਾ, ਪਰਿਵਾਰ ਦੀ ਸੁੱਖ ਮੰਗਣੀ ਚਾਹੀਦੀ ਆ।
ਬਿਲਕੁਲ, ਹਾਂਜੀ ਹਾਂਜੀ। ਬਾਕੀ ਜੀ ਵੇਖੋ ਜੀ, ਉਹ ਸੁੱਖ ਸਾਂਦ ਰਹਿਣਗੇ ਤੇ ਸਾਡਾ ਮਾਲ ਵਿਕਣਾ।
ਠੀਕ ਆ।
ਜੇ ਅਸੀਂ ਉਹਨੇ ਸੁੱਖ ਮੰਗਿਆ, ਉਹ ਸਾਡੀ ਸੁੱਖ ਮੰਗਣਗੇ।
ਬਾਜੀ ਤੇ ਜੇ ਕਿਸੇ ਦਾ ਭਲਾ ਚਾਹਾਂਗੇ ਤਾਂ ਆਦਾ ਹੋਊ ਹੈ, ਕਰ ਭਲਾ ਹੋ ਭਲਾ, ਅੰਤ ਭਲੇ ਦਾ ਭਲਾ, ਹਨਾ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਸਹੀ ਹੈ।
ਜੇ ਕਰਾਂਗੇ ਤੇ ਭਲਾ ਹੋਊਗਾ।
ਹਾਂਜੀ ਹਾਂਜੀ,
ਤੇ ਇਹ ਕਰਕੇ ਚਲੋ ਵਧੀਆ ਰਿਸਪੌਂਸ ਦਿੰਦੇ ਆ, ਸਾਰਿਆਂ ਦੀ ਸੁੱਖ ਮੰਗੀ, ਇਸੇ ਤਰ੍ਹਾਂ ਹੀ ਨਾਲ ਸਾਡੇ ਸਹਿਯੋਗ ਦਿੰਦੇ ਰਹਿਣ।
ਸੱਚਾਈ ਤੇ ਬਾਬਾ ਜੀ ਕੰਮ ਚੱਲਦਾ ਜੀ।
ਸੱਚਾਈ ਦੇ ਬਿਲਕੁਲ।
ਜੇ ਆਪਾਂ ਸਹੀ ਆ ਤੇ ਸਾਰੇ ਭੈਣ ਭਰਾ ਸਹੀ ਆ, ਹਨਾ?
ਹਾਂ ਓਕੇ ਆ ਜੀ।
ਮੇਨ ਗੱਲਾਂ ਧਿਆਨ ਮੁੱਕਦੀਆਂ।
ਹਾਂ, ਹੋਰ ਤੁਸੀਂ ਸੁਣਾਓ? ਵਧੀਆ।
ਵਧੀਆ, ਕਿਰਪਾ ਵਾਹਿਗੁਰੂ ਦੀ, ਬਹੁਤ ਵਧੀਆ ਟਾਈਮ ਲੰਘਣ ਡਿਆ।
ਠੀਕ ਆ ਜੀ। ਤੇ ਐਡਰੈਸ ਕਰੀਏ ਨੋਟ ਸਭ ਤੋਂ ਪਹਿਲਾਂ।
ਐਡਰੈਸ ਬਾਬਾ ਜੀ ਆਪਣਾ ਹੈਗਾ ਵਾ ਪਿੰਡ ਸੋਹਲ, ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਸ੍ਰੀ ਤਰਨਤਾਰਨ ਸਾਹਿਬ, ਤੇ ਮੋਬਾਈਲ ਨੰਬਰ ਹੈਗਾ 9914670581।
ਹਾਂ, ਤੇ ਮੋਬਾਈਲ ਨੰਬਰ ਆ ਗਿਆ। ਠੀਕ ਹੈ ਜੀ। ਤੇ ਨਾਮ ਜੀ?
ਇੱਥੋਂ ਲਾਗੇ ਲੱਗਦਾ ਆਪਾਂ ਨੂੰ ਝਬਾਲ ਆ, ਇਧਰੋਂ ਗੱਗੋਬੂਆ, ਨੇੜੇ ਨੇੜੇ ਲੱਗ ਲੱਗ ਪਿੰਡ ਛੋਟੇ ਛੋਟੇ ਆਪਣੇ।
ਨੇੜੇ ਨੇੜੇ ਹੀ ਆ ਸਾਰੇ ਪਿੰਡ, ਕੋਈ 2-4 ਕਿਲੋਮੀਟਰ ਤੇ ਹੀ ਆ।
ਹਾਂਜੀ ਹਾਂਜੀ,
ਤੇ ਬਾਬਾ ਬੁੱਢਾ ਸਾਹਿਬ ਵੀ ਨੇੜੇ ਹੀ ਆ, 5-4 ਕਿਲੋਮੀਟਰ।
ਆ ਬਾਬੂੜਾ ਸਾਹਿਬ ਵੀ ਇੱਥੋਂ ਕੋਈ 4-5 ਕਿਲੋਮੀਟਰ ਤੇ ਬਾਬੂੜਾ ਸਾਹਿਬ ਆ।
ਹਾਂ, ਤੇ ਨਾਮ ਕੀ ਆ ਗਿਆ?
ਨਾਮ ਆਪਣੇ ਵੀਰ ਦਾ ਸਾਹਿਬ ਸਿੰਘ, ਜ਼ਿਆਦਾਤਰ ਤੇ ਇਹ ਤੁਹਾਨੂੰ ਮਿਲਦਾ ਵਾ, ਤੇ ਮੈਂ ਤੇ ਘੱਟ ਵੱਧ ਹੀ ਵਿੱਚ ਰਹਿੰਦੀ ਵੀਡੀਓ ਤੇ, ਤੇ ਇਹ ਵੀਰ ਹੀ ਜ਼ਿਆਦਾ ਤੁਹਾਨੂੰ ਮਿਲੂਗਾ।
ਤੇ ਹਾਂ ਠੀਕ ਆ ਜੀ, ਚਲੋ ਕੋਈ ਨਹੀਂ, ਧੰਨਵਾਦ ਹੈ ਵੀਰ ਦਾ ਤੇ ਸਾਨੂੰ ਇੱਥੇ ਸੱਦਣ ਲਈ।
ਹਾਂਜੀ ਹਾਂਜੀ
ਤੇ ਬਾਕੀ ਚਲੋ ਜੁੜੇ ਆ, ਬੜਾ ਪ੍ਰੇਮ ਕਰਦੇ ਆ।
ਹਾਂਜੀ
ਤੇ ਸ਼ੁਰੂਆਤ ਕਰੀਏ ਮੈਂਹ ਤੋਂ, ਝੋਟੀ ਤੋਂ।
ਹਾਂਜੀ।
ਇਹ ਕਿੰਨਵਾਂ ਸੂਆ ਤੇ ਕਿੰਨਾ ਪੱਕਾ ਦੁੱਧ ਕੋਲ ਆ?
ਇਹ ਵਾਹਿਗੁਰੂ ਜੀ ਆਪਾਂ ਇੱਕ ਦੋ ਬੇਨਤੀਆਂ ਕਰਨੀਆਂ ਕਿ ਵੇਖੋ ਜੀ, ਅਸੀਂ ਭਾਵੇਂ ਦੂਜੇ ਕਹੀਏ, ਭਾਵੇਂ ਤੀਜੇ ਕਹੀਏ, ਭਾਵੇਂ ਪਹਿਲੇ ਕਹੀਏ, ਆਪਣੀ ਨਰਕ ਪਰਖ ਮੇਰੇ ਭੈਣ ਭਰਾ ਕਰਿਆ ਕਰਨ, ਹਨਾ?
ਹਾਂ, ਹੱਥ ਤਸੱਲੀ ਕਰਨ ਹਨਾ,
ਕਿਉਂਕਿ ਵੇਖੋ ਵਾਹਿਗੁਰੂ ਜੀ, ਮਾਲ ਸਾਡੇ ਘਰ ਦਾ ਨਹੀਂ ਹੈਗਾ, ਕਿਉਂਕਿ ਅਸੀਂ ਵੀ ਕਿਸੇ ਦੇ ਲਿਆਂਦਾ ਵਾ ਗਾਉਂ, ਜੋ ਕਿਸੇ ਭੈਣ ਭਰਾ ਨੇ ਕਿਹਾ ਉਹ ਹੀ ਗਾਂ ਵੀਡੀਓ 'ਚ ਤੁਹਾਨੂੰ ਕਹਿ ਦੇਣਾ, ਨਾ ਹੀ ਤੁਹਾਡੇ ਘਰ ਦੀ ਨਾ ਹੀ ਸਾਡੇ ਘਰ ਦੀ, ਹਨਾ?
ਕਿਸੇ ਦਾ ਵੀ ਨਹੀਂ ਆ। ਹਾਂ ਠੀਕ ਆ ਜੀ। ਨਾ ਜੀ ਨਾ,
ਤੇ ਇਹੀ ਬੇਨਤੀ ਹੈ ਕਿ ਆਪਣੀ ਨਰਕ ਪਰਖ ਕਰਕੇ ਮਾਲ ਲਿਆ ਕਰੋ, ਹਨਾ?
ਜ਼ਰੂਰੀ ਆ ਭੈਣ,
ਕਿਸੇ ਨੂੰ ਵੀ ਮਤਲਬ ਕੋਈ ਲਾਂਭਾ ਨਾ ਆਵੇ ਕਿਸੇ ਤਰ੍ਹਾਂ ਦਾ।
ਸਾਰਿਆਂ ਨੂੰ ਕਰੀਦੀ ਆ, ਕਾਹਲੀ ਕਰ ਲੈਂਦੇ ਆ ਨਾ ਤੇ।
ਬਿਲਕੁਲ ਬਿਲਕੁਲ, ਕਾਹਲੀ ਨਾ ਕਰੋ ਕੋਈ ਵੀ, ਕਿਉਂਕਿ ਵੇਖੋ ਜੀ ਅਸੀਂ ਵੀ ਪੈਸੇ ਲਾ ਕੇ ਲਿਆਂਦੇ ਆ ਤੇ ਜਿੰਨੀ ਹੁਣ ਗਾਂ ਖਰੀਦਣੀ ਉਹਨੇ ਪੈਸੇ ਲਾ ਕੇ ਲੈਣੀ ਆ, ਹਨਾ ਜੀ?
ਹਾਂ,
ਤੇ ਤਸੱਲੀ ਕਰਿਆ ਕਰੋ ਮੇਰੇ ਭਰਾ।
ਕਿੰਨਾ ਦੁੱਧ ਕੋਲ ਪੱਕਾ?
ਦੁੱਧ ਬਾਬਾ ਜੀ 8 ਕਿਲੋ ਦੁੱਧ ਆ, ਜਿਹੜੀ ਗੱਲ ਆ।
ਠੀਕ ਆ
ਆਪਾਂ ਲਿਆਂਦੀ 9-10 ਕਿਲੋ ਚੋ ਕੇ, ਤੇ ਮਈਆਂ ਨੇ ਥੋੜਾ ਕੱਲ ਹੀ ਰਾਤੀ ਆਪਣੇ ਕੋਲ ਆਈਆਂ ਵਾ, ਦਿਲ ਜਿਹਾ ਨਹੀਂ ਲਾਈਆਂ, ਪੱਠੇ ਪੁੱਠੇ ਘੱਟ ਖਾਦੇ ਮੱਝਾਂ ਨੇ।
ਜੀ, ਨਹੀਂ ਲਾਉਂਦਾ ਰਹੇ।
ਤੇ ਸਵੇਰੇ ਹੀ ਕੱਟਾ ਮਗਰ ਬਾਬਾ ਜੀ।
ਹਾਂ, ਮਗਰ ਬੱਚਾ ਕੱਟੀ ਤੇ ਕੱਟਾ ਆ ਗਿਆ।
ਮਗਰ ਕਟਾ ਜੀ।
ਲਓ ਜੀ, ਇਹਨੂੰ ਆ ਕੱਟਾ, ਇਹਨੂੰ ਮਾੜਾ ਜਿਹਾ ਲਾ ਦਿਓ ਜੀ ਇਹਨੂੰ। ਠੀਕ ਹੈ ਜੀ। ਤੇ ਕੱਟਾ ਕੋਈ 2 ਮਹੀਨੇ ਲਗਭਗ ਹੋਊਗਾ। ਚੋਣ ਚਾਣ ਓਕੇ ਬਿਲਕੁਲ।
ਹਾਂਜੀ।
ਬਿਲਕੁਲ ਵਾਹਿਗੁਰੂ ਜੀ।
ਥਾਂ ਲੇਵਾ ਬੜਾ ਸੋਹਣਾ ਪੱਧਰ ਹੈ ਸੱਜਣੋ, ਫਾੜੀ ਵਾਲਾ ਚੱਡਾ ਹੈ। ਸਿੰਗ ਮੂੰਹ ਦੀ ਬਣਤਰ ਤੁਸੀਂ ਵੇਖ ਸਕਦੇ, ਫੇਸ ਕੁਆਲਿਟੀ ਬਹੁਤ ਸੋਹਣੀ ਝੋਟੀ ਦੀ। ਸੂਆ ਦੂਜਾ ਹੀ ਹੋਊਗੀ ਸਾਡੇ ਅੰਦਾਜ਼ੇ ਨਾਲ।
ਦੂਜਾ ਸੂਆ ਬਾਈ, ਦੂਜਾ
ਤੇ ਖੋਲ ਕੇ ਤੋਰਾ ਕਰਾਈਏ ਜੀ ਚੈੱਕ ਆਪਾਂ।
ਦੂਸਰਾ ਸੂਆ ਜੀ, ਕੱਟਾ ਨਾਲ ਸੋਹਣੀ।
ਬਣਦੀ ਥਾਂਦੀ ਵੀ ਸੱਜਣੋ ਚੰਗੀ, ਪੂਰੀ ਓਕੇ ਰਿਪੋਰਟ ਆ, ਜਿੰਨੀ ਵੀ ਬਣਦੀ ਆ
ਸਾਰੀਆਂ ਗੱਲਾਂ ਤੋਂ ਬਾਬਾ ਜੀ ਸੋਹਣੀ ਆ।
ਸੋਹਣੀ ਆ, ਭਾਅ ਵੱਲੋਂ ਵੀ ਸੋਹਣੀ ਹੋਊਗੀ ਹਨਾ, ਜ਼ਿਆਦਾ ਨਹੀਂ।
ਭਾਅ ਵੀ ਬਾਬਾ ਜੀ ਨਿਗਾਹ ਜਿਹਾ ਰੱਖਣਾ ਆਪਾਂ, ਜਿੱਡੀ ਕੁ ਮੱਝ ਓਡਾ ਹੀ ਭਾਅ ਦੇਣਾ ਭੈਣ ਭਰਾ।
ਹਾਂ ਲਓ ਜੀ, ਲਓ ਜੀ ਸੱਜਣੋ ਬਹੁਤ ਸੋਹਣੀ ਆ ਤੇ ਤੋਰਾ ਤਾਰਾ ਵੀ ਝੋਟੀ ਦਾ ਚੰਗਾ। ਸੂਆ ਦੂਜਾ ਆ ਗਈ, ਨੋਟ ਕਰਿਓ। ਠੀਕ ਹੈ ਜੀ।
ਬੰਦ ਕਟਾ।
ਥਾਣ ਬੜਾ ਸੋਹਣਾ ਲੱਗਾ ਕੰਮ ਦਾ।
ਬਾਬੇ ਬੰਦ ਕਰ ਦੇ, ਬੰਦ।
ਲਓ ਜੀ। ਤੇ ਫੌਜੀ ਸਾਹਿਬ ਇਹਦਾ ਰੇਟ ਕੀ ਕਰਦੇ?
ਮੁੱਲ ਵਾਹਿਗੁਰੂ ਜੀ ਨਿਗਾਹ ਜਿਹਾ ਕਰ ਲਈਏ ਆਪਾਂ, ਲੈਣ ਦੇਣ ਵਾਲੇ ਮੁੱਲ ਕਰਨੇ ਮੇਰਾ ਵੀਰ, ਹਨਾ?
ਹਾਂਜੀ, ਇੱਕੋ ਫਿਕਸ ਹੀ ਕਰ ਦਿਓ।
ਫਿਕਸ ਜੇ ਰੇਟ ਕਰਨੇ ਆ, ਨਾ 70 ਤੇ ਨਾ ਹੀ 75, 70 ਚੋਂ 2 ਛੱਡ ਦਿਆਂਗੇ, 2 ਛੱਡ ਦਿਆਂਗੇ, 68,000 ਦੀ ਮੈਂ ਦੇ ਦਿਆਂਗੇ।
ਅੱਛਾ ਜੀ, 70 ਚੋਂ 60 ਦੀ, ਹੋਰ ਨਹੀਂ ਹੁੰਦਾ?
ਹਾਂਜੀ,
ਹੋਰ ਛੱਡ ਦਿਓ, 1000 ਛੱਡ ਦਿਓ, ਜ਼ਿਆਦਾ ਨਹੀਂ।
ਵੇਖ ਲਓ, ਮੈਂ ਤੇ ਬਿਲਕੁਲ ਯੈਸ ਨੋ ਵਾਲਾ ਕੰਮ ਕੀਤਾ ਜੀ। 67 ਦੀ ਦੇ ਦਾਂਗੇ, ਜਾਂ ਤੁਸੀਂ ਕਹਿ ਤਾ 67 ਦੀ, ਪਰ ਬਾਬਾ ਜੀ ਇਦਾਂ ਹੀ ਝੋਟੀਆਂ ਮਿਲਦੀਆਂ ਨਹੀਂ
60,000 ਦੀ ਦੇ ਦਾਂਗੇ।
ਨਹੀਂ ਮਿਲਦੀਆਂ।
67,000 ਦੀਆਂ, ਜਿੰਨੀ ਬਾਹਰ ਬਾਜ਼ਾਰ ਚੱਲਣ ਦਿਆ ਕੰਮ।
ਹਾਂ, ਤੇ ਇਹਦੇ ਮਗਰ ਕੱਟੀ ਤੇ ਕੱਟਾ,
ਇਹਦੇ ਮਗਰ ਵਾਹਿਗੁਰੂ ਜੀ ਕੱਟਾ ਜਵਾਬ ਮੱਝਾਂ, ਮਹੀਨੇ ਦਾ ਮਾਲੇ ਕੋਈ, ਡੇਢ ਦਾ ਮਾਲੇ ਕੋਈ, ਦੋ ਦਾ ਮਾਲੇ।
ਕੱਟਾ ਆ ਗਿਆ ਹਨਾ। ਠੀਕ ਹੈ ਜੀ। ਥਣ ਥੂਣ ਇਹਦਾ ਬੜਾ ਸੋਹਣਾ ਲੱਗਾ ਨੋਕ ਵਾਲਾ।
ਹਾਂਜੀ,
ਚਵਾਈ ਬਹੁਤ ਵਧੀਆ ਬਾਬਾ ਜੀ ਇਹਦੀ।
ਇਹ ਸੂਆ ਕਿਨਵਾ ਆ ਗਈ?
ਇਹ ਵਾਹਿਗੁਰੂ ਜੀ ਵੇਖੋ, ਹੁਣ ਤੁਹਾਨੂੰ ਮੈਂ ਅੱਗੇ ਵੀ ਗੱਲ ਦੱਸੀ ਆ, ਇੱਧਰ ਵਾਲੇ ਦੂਜਾ ਹੀ ਕਹਿ ਦਿੰਦੇ ਆ, ਤੇ ਸਾਡੀ ਵੱਲੋਂ ਅਸੀਂ ਤਾਂ ਤੀਜਾ ਕੁ ਮੰਨਦੇ ਜੇ ਉਹਨੂੰ, ਤੀਜਾ ਸੂਆ ਅਸੀਂ ਮੰਨਦੇ ਜੇ।
ਤੀਜਾ ਹੋਊਗਾ ਨਾ? ਨਹੀਂ ਨਹੀਂ, ਆਪਾਂ ਵੱਧ ਹੀ ਦੱਸੀਏ ਸੂਆ, ਤੀਜਾ ਹੀ ਹੋਊਗੀ ਹਨਾ।
ਬਾਕੀ ਵੇਖੋ ਜੀ ਜਾਤ ਵਾਲੀ ਝੋਟੀ ਆ,
ਸਿੰਘ ਸੁੰਗ ਬਹੁਤ ਸੋਹਣਾ ਗੋਲ ਆ।
ਜਾਤ ਵਾਲੀ ਝੋਟੀ ਜੋ।
ਸੋਹਣੀ ਮੱਝ ਆ।
ਖੁੱਲ ਕੇ ਤੋਰਾ ਕਰਾਈਏ, ਦਰਿਆ ਦਰਿਊ ਦੇ ਏਰੀਏ ਦੀ ਜਾਪਦੀ ਹਨਾ।
ਹਾਂਜੀ ਹਾਂਜੀ।
ਹਾਂਜੀ, ਉਧਰੋਂ ਜਾਂਦੀ ਆ ਬਾਬਾ ਜੀ ਸਾਰੀਆਂ।
ਲਓ, ਇਹਦਾ ਵੀ ਤੋਰਾ ਸੱਜਣੋ ਚੰਗਾ, ਪੂਰਾ ਓਕੇ ਰਿਪੋਰਟ ਆ, ਥਣ ਲੇਵਾ ਬਿਲਕੁਲ ਪੱਧਰ ਸਾਫ ਆ। ਤੇ ਲਓ ਜੀ, ਜੱਤ ਵਾਲੀ ਆ, ਤੀਸਰਾ ਸੂਆ ਸੂਈ ਆ ਤੇ ਇਹਨੂੰ ਵੀ ਕੋਈ 2 ਮਹੀਨੇ ਡੇਢ ਹੋ ਗਿਆ ਹੋਊਗਾ। ਲਓ ਜੀ, ਥਣ ਬੜੇ ਸੋਹਣੇ ਲੱਗੇ ਕੰਮ ਦੇ ਦੋਨੋਂ। ਫੌਜੀ ਸਾਹਿਬ, ਇਹਦੀ ਵੀ ਕਰ ਦਈਏ ਡਿਟੇਲ ਸਾਂਝੀ।
ਇਹਦਾ ਵੀ ਵਾਹਿਗੁਰੂ ਜੀ ਨਿਗਾਹ ਜਿਹਾ ਕਰਨਾ ਆਪਾਂ।
ਠੀਕ ਆ।
ਮੁੱਲ 65, ਬਾਹਰ ਦੀ ਦੇ ਦਿਆਂਗੇ।
ਵਾਹ ਜੀ ਵਾਹ।
62,000 ਦੀ।
ਠੀਕ ਆ।
ਉਹ ਤੋਕੜਾਂ ਵਾਲੇ ਮੁੱਲ ਹੀ ਜੋਏ, ਕਿਉਂਕਿ ਤੋਕੜਾਂ ਦੇ ਮੁੱਲ ਇਹਨਾਂ ਨੇ ਮੰਗੇ ਜਿਹੜੇ ਸੱਜਣਾ ਦੇ ਕਰਦੇ ਆ।
ਠੀਕ ਆ।
ਕਿਉਂਕਿ ਵੇਖੋ ਜੀ, ਜੇ ਗੱਲ ਕਰੀਏ ਤੇ ਡੇਢ ਮਹੀਨੇ ਦਾ ਕੋਈ ਸੂਆ ਨਹੀਂ ਹੋ ਜਾਂਦਾ।
ਵਾਹ ਜੀ ਵਾਹ। ਨਾ ਜੀ, ਰੌਣਕ ਲੱਗ ਗਈ
ਚਵਾਈ
ਡੇਢ ਮਹੀਨੇ ਦਾ ਕੋਈ ਸੂਆ ਨਹੀਂ
ਏ।
ਬੜੀ ਬਾਬਾ ਜੀ ਫਿਰ ਲੱਗੀ, ਚਵਾਈ ਬਹੁਤ ਵਧੀਆ
ਹੋ ਜਾਂਦਾ ਹੋਣਾ।
ਤੇ ਬੂਰੀ ਆ ਗਈ ਹਨਾ, ਨੀਲੀ ਦੀ ਕੱਟੀ ਇੱਕ।
ਲੱਗੀ ਜੀ।
ਵਾਹ ਯਾਰ।
ਆ ਇਹ ਵਾਹਿਗੁਰੂ ਜੀ ਆਪਣੇ ਘਰ ਦੀ ਝੋਟੀ ਆ।
ਅੱਛਾ।
ਹਾਂ, ਤੇ ਇਹਨੂੰ ਹੁਣ ਆਪਾਂ ਚਲੋ ਮੈਂ ਵੀ ਮਾਲੀ ਚੰਗੇ ਦੀ ਆ, ਆਪਣੇ ਹੁਣ ਟੀਕਾ ਇਹ ਭਰਾਇਆ ਸੋਹਣੇ ਮਾਲੀ ਦਾ। ਤੇ ਬਾਕੀ ਜੇ ਕੋਈ ਸ਼ੌਕੀਨ ਘਰ ਰੱਖਣ ਵਾਲਾ ਵੀਰ ਆ, ਫੋਨ ਕਰ ਲੇ, 2 ਨੰਬਰ ਵਾਲਾ ਫੋਨ ਨਾ ਕਰੇ। ਸਿੱਧੀ ਜੀ ਆਪਣੀ ਵੀਰ ਜੀ ਗੱਲ ਆ।
ਦੋ ਨੰਬਰ ਵਾਲਾ ਆ ਉਧਰ
ਦੋ ਨੰਬਰ ਵਾਲੇ ਨੂੰ ਨਹੀਂ
ਜੇ ਕਿਸੇ ਵੀਰ
ਦੇਣੀ ਨਹੀਂ।
ਬਾਬਾ ਜੀ ਦੇਣੇ।
ਨੇ ਸਾਂਭਣੀ ਆ, ਘਰੇ ਜੀ ਸਦਕੇ ਰੱਖ ਲਿਆ ਆਪਣੇ ਕੋਲ, ਤੇ ਝੋਟੀ ਚੰਗੀ ਸਾਂਭਣ ਵਾਲੀ ਜੋ।
ਹਾਂ, ਤੇ ਤੋਰਾ ਕਰਾ ਲਈਏ ਤਾਂ ਚੈੱਕ।
ਨਹੀਂ ਤੋੜਾ ਨਾ ਕਰੇ, ਉਹ ਵੀ ਕਾਹਲੀ ਪੈਂਦੀ ਆ।
ਭਾਈ ਦੀ ਆ, ਭਾਈ ਦੀ ਕਾਹਲੀ ਪੈਂਦੀ ਹਨਾ।
ਮੈਂ ਵੀ 7 ਕਿਲੋ ਲੱਭ ਲਈ, ਕਾਲੀ ਪੈਂਦੀ ਆ।
ਠੀਕ ਆ ਸੱਜਣੋ, ਝੋਟੀ ਚੰਗੀ ਆ, ਤੁਰਦੀ ਫਿਰਦੀ ਚੰਗੀ ਆ ਤੇ ਮਾਲ ਜਿਹੜਾ ਬਾਹਰ ਬੱਝਾ ਆ ਇਹਨਾਂ ਦਾ, ਕਾਹਲੀ ਪੈਂਦੀ ਆ ਕਿ ਬਾਹਰ ਨੂੰ ਛੱਡ ਦੋ ਹੁਣ।
ਤਿੰਨਾਂ ਪੈਰਾਂ ਦੇ ਨਿਸ਼ਾਨ ਹੈਗੇ ਜੋ ਬਾਈ।
ਤੇ ਬਾਕੀ ਸੋਹਣੀ ਆ, ਸਿੰਗ ਸੁੰਗ ਬੜਾ ਸੋਹਣਾ। ਉਮਰ ਕਿੰਨੀ ਹੋ ਗਈ ਆ?
ਹਾਂਜੀ, ਇਹਦੇ ਵੀਰ ਜੀ ਖੀਰੀ ਜੋ ਇਹ 2 ਸਾਲ ਦੀ ਹੋ ਗਈ ਜੋ।
ਮੂੰਹ ਤੋਂ ਖੀਰੀ ਹੋ?
ਹਾਂ, 2 ਸਾਲਾਂ ਦੀ ਹੋ ਗਈ।
2 ਸਾਲ ਦੀ ਹੋ। ਸਿੰਗ ਸੁੰਗ ਫੇਸ ਕੁਆਲਿਟੀ ਕਰਾ ਘੁਮਾਇਓ।
ਠੰਡੀ ਆ ਮੂੰਹ ਦੀ, ਜੇ ਇਹ ਗੱਲ ਨਹੀਂ ਕੋਈ ਠੰਡੀ ਆ।
ਅੱਛਾ, ਵਾਹ ਜੀ ਵਾਹ, ਸਿੰਗ ਵੇਖੋ, ਸਿੰਗ ਬੜੇ ਖੁੱਤੀਆਂ ਚ ਲਾਈ ਬੈਠੀ।
ਹਾਂ, ਮੂੰਹ ਮਾ ਫੜਾ ਲੈਂਦੇ ਆ, ਵੇਖੋ ਵਿਖਾ ਦੇਣੇ ਭੈਣ ਭਰਾ ਨਾਲ ਬਾਹ ਵੇਖ ਲਓ। ਖੀਰੀ ਆ ਜੇ।
ਹਾਂ, ਖੀਰੀ ਆ। ਤੇ ਕਿੰਨੇ ਦੀ ਦੇ ਦਈਏ ਜੀ ਆਪਾਂ?
ਹਾਂ, ਜੈਸ ਨੋ ਹੀ ਬਾਬਾ ਜੀ ਕਰਨਾ ਜੋ।
ਹਾਂਜੀ,
ਮੁੱਲ 40, 35,000 ਦੀ ਝੋਟੀ ਦਵਾਂਗੇ।
ਇਹ ਤੇ ਜਿਹਨੂੰ ਮਨ ਨੂੰ ਲੱਗ ਗਈ ਸ਼ੌਂਕੀਆ ਤੌਰ ਤੇ
ਹਾਂਜੀ, ਸ਼ੌਕੀ
ਹਾਂ, ਸ਼ੌਕ ਦਾ ਮੁੱਲ ਕੋਈ ਨਹੀਂ
ਉਹ ਖੜੂਗਾ ਹਨਾ,
ਤੌਰ ਤੇ।
ਬਾਬਾ ਜੀ। ਬਾਕੀ ਆ ਵੇਖੋ ਇੱਧਰ
ਸ਼ੌਂਕ ਦਾ ਮੁੱਲ ਕੋਈ ਨਹੀਂ।
ਸਿੰਗ ਬਹੁਤ ਸੋਹਣਾ ਲੱਗਾ, ਇੱਧਰ ਦੇਖੋ।
ਕੇਡੀਐਮ ਦਾ ਸੋਹਣਾ ਹੀ ਆ ਤੇ ਹਨਾ, ਜਿਹਨੇ ਖਰੀਦਣਾ ਹੈ।
KTM ਹੀ ਆ, ਇਹੋ ਡੇਢ ਦੀ ਜਾਣੀ ਬਾਅਦ ਚ।
ਹਾਂਜੀ।
ਹਾਂ, ਜਾਣੀ ਆ।
ਠੀਕ ਆ।
ਲਓ ਜੀ ਸੱਜਣੋ, ਨਰਖ ਪਰਖ ਤਸੱਲੀ ਕਰਿਓ ਪਿੰਡ ਸੋਹਲ ਪਹੁੰਚ ਕੇ ਫੌਜੀ ਫਾਰਮ ਤੇ। ਇਹ ਝੋਟੀ ਚੰਗੀ ਆ, ਮੱਝਾਂ ਚੰਗੀਆਂ, ਜਾਇਜ਼ ਰੇਟ ਤੇ ਆ। ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।